ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਮਨਜੀਤ ਸਿੰਘ। ਤੁਸੀਂ ਜੁੜੇ ਹੋ ਆਪਣੇ ਚੈਨਲ honest gill boy ਨਾਲ। ਤੁਸੀਂ ਅੱਜ ਜਿੱਥੇ ਹੋ ਉੱਥੇ ਪਹੁੰਚਣ ਲਈ ਬਹੁਤ ਮਿਹਨਤ ਕੀਤੀ ਹੋਵੇਗੀ, ਪਰ ਇੱਕ ਸਵਾਲ ਹੈ, ਕੀ ਤੁਸੀਂ ਕਦੀ ਸੋਚਿਆ ਹੈ ਕਿ ਤੁਹਾਡੀ ਸਫ਼ਲਤਾ ਦੀ ਨੀਂਹ ਕਿਸ ਨੇ ਰੱਖੀ? ਅੱਜ ਗੱਲ ਕਰਾਂਗੇ ਗੁਰੂ ਦੀ ਅਹਿਮੀਅਤ ਬਾਰੇ ਤੇ ਇੱਕ ਖਤਰਨਾਕ ਗੱਲ, ਰੁੱਖ ਦੀਆਂ ਜੜ੍ਹਾਂ ਜਦੋਂ ਉੱਪਰ ਹੋਣ ਲੱਗ ਪੈਂਦੀਆਂ ਹਨ ਤਾਂ ਕੀ ਹੁੰਦਾ ਹੈ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਮਿੰਟ ਲਈ ਅੱਖਾਂ ਬੰਦ ਕਰਕੇ ਉਸ ਵਿਅਕਤੀ ਨੂੰ ਯਾਦ ਕਰੋ ਜਿਸ ਨੇ ਤੁਹਾਨੂੰ ਪੈਰਾਂ ਸਿਰ ਕੀਤਾ। ਉਹ ਤੁਹਾਡਾ ਟੀਚਰ, ਤੁਹਾਡਾ ਬਾਪੂ, ਤੁਹਾਡੀ ਮਾਂ ਜਾਂ ਹੋ ਸਕਦਾ ਹੈ ਕੋਈ ਵੱਡਾ ਭਰਾ ਹੋਵੇ। ਉਹ ਸਾਡਾ ਗੁਰੂ ਹੈ। ਸਾਡੀ ਪੰਜਾਬੀ ਸੱਭਿਆਚਾਰ ਵਿੱਚ ਗੁਰੂ ਦਾ ਮਤਲਬ ਸਿਰਫ ਕਿਤਾਬਾਂ ਪੜ੍ਹਾਉਣ ਵਾਲਾ ਨਹੀਂ, ਸਗੋਂ ਉਹ ਹੈ ਜੋ ਸਾਨੂੰ ਜ਼ਿੰਦਗੀ ਜੀਉਣ ਦਾ ਢੰਗ ਸਿਖਾਉਂਦਾ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੈ, ਜਿਵੇਂ ਹੀ ਉਹਨਾਂ ਨੂੰ ਸਫ਼ਲਤਾ ਦੀ ਪਹਿਲੀ ਪੌੜੀ ਮਿਲਦੀ ਏ, ਉਹ ਸੋਚਦੇ ਹਨ, ਬਸ ਮੈਂ ਹੁਣ ਸਭ ਕੁਝ ਆਪੇ ਕਰ ਲਿਆ ਹੈ। ਇੱਥੇ ਆਉਂਦਾ ਹੈ ਸਾਡਾ ਅੱਜ ਦਾ ਮੁੱਖ ਪਾਠ। ਜਿਹੜੇ ਰੁੱਖ ਦੀਆਂ ਜੜ੍ਹਾਂ ਉੱਪਰ ਹੁੰਦੀਆਂ ਹਨ, ਉਹ ਰੁੱਖ ਹਨੇਰੀਆਂ ਦੇ ਵਿੱਚ ਬਹੁਤਾ ਟਾਈਮ ਨਹੀਂ ਖਲੋਂਦੇ। ਇਹ ਸਿਰਫ ਰੁੱਖਾਂ ਦੀ ਗੱਲ ਨਹੀਂ ਏ, ਇਹ ਸਾਡੀ ਜ਼ਿੰਦਗੀ ਦਾ ਸੱਚ ਹੈ। ਰੁੱਖ ਦੀਆਂ ਜੜ੍ਹਾਂ ਕੀ ਹਨ? ਤੁਹਾਡਾ ਮੂਲ, ਤੁਹਾਡਾ ਗਿਆਨ, ਤੁਹਾਡੀ ਨਿਮਰਤਾ ਤੇ ਤੁਹਾਡਾ ਗੁਰੂ ਜਿਸ ਨੇ ਤੁਹਾਨੂੰ ਸਿਖਾਇਆ ਹੈ। ਜਦੋਂ ਤੁਸੀਂ ਆਪਣੇ ਗੁਰੂ ਨੂੰ ਭੁੱਲ ਜਾਂਦੇ ਹੋ ਤਾਂ ਤੁਸੀਂ ਆਪਣੇ ਆਪ ਨੂੰ ਖੋਖਲਾ ਕਰ ਲੈਂਦੇ ਹੋ। ਤੁਸੀਂ ਉੱਪਰੋਂ ਵੱਡੇ ਹੋ ਜਾਂਦੇ ਹੋ, ਪਰ ਅੰਦਰੋਂ ਤੁਹਾਡੀਆਂ ਜੜ੍ਹਾਂ ਮਰ ਜਾਂਦੀਆਂ ਹਨ। ਜਦੋਂ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਤੂਫਾਨ ਆਉਂਦਾ ਏ ਤਾਂ ਇਹ ਰੁੱਖ ਡਿੱਗ ਜਾਂਦਾ ਏ, ਕਿਉਂਕਿ ਇਸ ਨੂੰ ਜ਼ਮੀਨ ਨਾਲ ਜੋੜ ਕੇ ਰੱਖਣ ਵਾਲੀਆਂ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਏ। ਸਫਲਤਾ ਇੱਕ ਬਹੁਤ ਹੀ ਖਤਰਨਾਕ ਚੀਜ਼ ਨਾਲ ਲੈ ਕੇ ਆਉਂਦੀ ਏ, ਉਹ ਹੈ ਈਗੋ। ਜਦੋਂ ਤੁਸੀਂ ਆਪਣੇ ਆਪ ਨੂੰ ਬਹੁਤ ਈਗੋ ਵਿੱਚ ਸਮਝਦੇ ਹੋ ਤਾਂ ਤੁਸੀਂ ਸਲਾਹ ਲੈਣੀ ਬੰਦ ਕਰ ਦਿੰਦੇ ਹੋ। ਤੁਸੀਂ ਸੋਚਦੇ ਹੋ ਕਿ ਤੁਹਾਨੂੰ ਕਿਸੇ ਤੋਂ ਕੁਝ ਸਿੱਖਣ ਦੀ ਲੋੜ ਨਹੀਂ ਹੈ। ਜਦੋਂ ਸਿੱਖਣਾ ਬੰਦ ਹੋ ਜਾਂਦਾ ਹੈ ਤਾਂ ਗਰੋਥ ਰੁਕ ਜਾਂਦੀ ਏ। ਹੰਕਾਰ ਤੁਹਾਨੂੰ ਦੁਨੀਆ ਤੋਂ ਉੱਚਾ ਨਹੀਂ ਕਰਦਾ, ਸਗੋਂ ਇਹ ਤੁਹਾਨੂੰ ਦੁਨੀਆ ਤੋਂ ਕੱਟ ਦਿੰਦਾ ਹੈ। ਜੇ ਤੁਹਾਡੇ ਅੰਦਰ guru da satikar ਨਹੀਂ ਤਾਂ ਦੁਨੀਆ ਤੁਹਾਡਾ ਸਤਿਕਾਰ ਕਿਉਂ ਕਰੇਗੀ? ਇਸ ਲਈ ਮੇਰੇ ਦੋਸਤੋ, ਅੱਜ ਤੋਂ ਇੱਕ ਛੋਟੀ ਜਿਹੀ ਗੱਲ ਯਾਦ ਰੱਖੋ: ਸਫਲ ਹੋਵੋ ਪਰ ਨਿਮਰ ਰਹੋ। ਆਪਣੇ ਗੁਰੂ ਨੂੰ ਯਾਦ ਰੱਖੋ, ਉਹਨਾਂ ਦਾ ਆਸ਼ੀਰਵਾਦ ਲਓ। ਹਰ ਰੋਜ਼ ਸਵੇਰੇ ਉੱਠ ਕੇ ਸ਼ੁਕਰਗੁਜ਼ਾਰੀ ਕਰੋ। ਇਹ ਸ਼ੁਕਰਗੁਜ਼ਾਰੀ ਹੀ ਤੁਹਾਡੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੀ ਏ। ਜਿੰਨੀਆਂ ਤੁਹਾਡੀਆਂ ਜੜ੍ਹਾਂ ਡੂੰਘੀਆਂ ਹੋਣਗੀਆਂ, ਓਨਾ ਹੀ ਵੱਡਾ ਤੂਫਾਨ ਤੁਹਾਡਾ ਕੁਝ ਨਹੀਂ ਵਿਗਾੜ ਸਕੇਗਾ। ਯਾਦ ਰੱਖੋ, ਜੜ੍ਹਾਂ ਉੱਪਰ ਵਾਲੇ ਰੁੱਖ ਬਹੁਤਾ ਟਾਈਮ ਨਹੀਂ ਖਲੋਂਦੇ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਏ ਤਾਂ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਦੱਸੋ ਕਿ ਤੁਹਾਡੀ ਜ਼ਿੰਦਗੀ ਦਾ ਉਹ ਕਿਹੜਾ ਗੁਰੂ ਏ ਜਿਸ ਨੇ ਤੁਹਾਨੂੰ ਸਿਖਾਇਆ ਏ। ਤੇ honest Gill boy channel ਨੂੰ Subscribe ਕਰਨਾ ਨਾ ਭੁੱਲਿਓ ਜੀ। ਮਿਲਦੇ ਹਾਂ ਅਗਲੀ ਸੱਚੀ ਗੱਲ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।